ਕੌਮੀ ਆਜ਼ਾਦ ਉਮੀਦਵਾਰ ਸਰਬਜੀਤ ਸਿੰਘ ਜੀ ਖਾਲਸਾ, ਸ਼ਹੀਦ ਭਾਈ ਬੇਅੰਤ ਸਿੰਘ ਦੇ ਸੁਪੁੱਤਰ, ਜਾਣੀ ਕਿ ਜੋ ਫਰੀਦਕੋਟ ਤੋਂ ਜਾਣੀ ਕਿ ਚੋਣ ਲੜ ਰਹੇ ਨੇ, ਉਹਨਾਂ ਦੇ ਜਾਣੀ ਕਿ ਅੱਜ ਰੋਡ ਸ਼ੋਅ ਹੈ। ਰੋਡ ਸ਼ੋਅ ਦੇ ਵਿੱਚ ਜਾਣੀ ਕਿ ਸੂਰਘੂਰੀ ਦੇ ਜਿਹੜੇ ਨਗਰ ਆ ਸਾਰਾ ਜਾਣੀ ਕਿ ਅੱਜ ਪਹੁੰਚਿਆ। ਮੈਂ ਦਿਖਾ ਦਾਂ ਕਿ ਹੱਥਾਂ ਦੇ ਵਿੱਚ ਜਾਣੀ ਕਿ ਝੰਡੇ ਫੜੇ ਹੋਏ ਨੇ, ਗਲਾਂ ਦੇ ਵਿੱਚ ਕੇਸਰੀ ਜਾਣੀ ਕਿ ਦੁਪੱਟੇ ਪਾਏ ਨੇ, ਪੱਗਾਂ ਬੰਨੀਆਂ ਹੋਈਆਂ ਨੇ। ਅੱਜ ਪੁੱਛਾਂਗੇ ਕਿ ਸਾਰਾ ਨਗਰ ਜਾਣੀ ਕਿ ਪਹੁੰਚਿਆ। ਇੱਕ ਪਾਸੇ ਵਿਰੋਧੀ ਸਵਾਲ ਕਰ ਰਹੇ ਨੇ ਕਿ ਇਹ ਇੱਕ ਨੌਜਵਾਨ ਹੈ, ਇਹ ਕਿਵੇਂ ਜਾਣੀ ਕਿ ਜਿੱਤੂਗਾ, ਚੰਗੀ ਲੀਡ ਕਿਵੇਂ ਪ੍ਰਾਪਤ ਕਰੂਗਾ, ਨੌਜਵਾਨਾਂ ਦਾ ਹੰਗਾਰਾ ਕਿਵੇਂ ਮਿਲ ਰਿਹਾ ਬੇਅੰਤ ਸਿੰਘ ਜੀ?
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਭ ਤੋਂ ਪਹਿਲਾਂ ਅਸੀਂ SACH DI PADTAL ਜਿਹੜੀ ਟੀਮ ਹੈ, ਮੀਡੀਆ, ਉਹਦਾ ਧੰਨਵਾਦ ਕਰਦੇ ਹਾਂ। ਤਾਂ ਜਿੱਥੋਂ ਤੱਕ ਗੱਲ ਹੈ ਨੌਜਵਾਨਾਂ ਦੀ, ਜਦੋਂ ਵੀ ਕਦੇ ਸਾਡੇ ਗੱਲ ਪੰਜਾਬ ਦੀ, ਅਣਖ ਦੀ ਜਾਂ ਕੌਮ ਦੀ ਆਉਂਦੀ ਹੈ, ਚਾਹੇ ਉਹ ਆਪਾਂ ਪਿਛਲਾ ਕਿਸਾਨੀ ਸੰਘਰਸ਼ ਦੇਖਿਆ, ਨੌਜਵਾਨ ਆਪ ਮੁਹਾਰੇ ਚੱਲ ਪੈਂਦੇ, ਕਿਉਂਕਿ ਇਹ ਸਾਡੇ ਡੀਐਨਏ ਦੇ ਵਿੱਚ ਹੈ, ਮਤਲਬ ਸਾਡੇ ਖੂਨ ਦੇ ਵਿੱਚ ਹੈ ਵੀ ਜਦੋਂ ਕਿਤੇ ਅਣਖ ਤੇ ਗੱਲ ਆਉਂਦੀ ਹੈ ਤਾਂ ਆਪੋ ਧਾਪ ਚੱਲ ਪੈਂਦੇ। ਤੁਸੀਂ ਦੇਖਿਆ ਵੀ ਚਾਹੇ ਸਾਡੇ ਨੌਜਵਾਨ ਜਿਹੜੇ ਆ ਉਹ ਪੂਰੇ ਸਿੱਖੀ ਸਰੂਪ ਦੇ ਵਿੱਚ ਵੀ ਨਹੀਂ, ਪਰ ਪੂਰਾ ਤਨੋਂ ਮਨੋਂ ਮਰ ਮਿਟਣ ਲਈ ਤਿਆਰ ਆ ਉਹ। ਸੋ ਇਹ ਵਾਹਿਗੁਰੂ ਦੀ ਮਿਹਰ ਹੈ, ਜਿਵੇਂ ਬਾਈ ਦੀਪ ਕਹਿੰਦਾ ਵੀ ਕਲਾ ਵਰਤ ਰਹੀ ਹੈ, ਵੀ ਵੱਡੇ ਵੱਡੇ ਜਿਹੜੇ ਸਾਡੇ ਭਰਾ ਸਿਆਸੀ ਪਾਰਟੀਆਂ ਦੇ ਵਿੱਚ ਸੀ ਉਹ ਵੀ ਇੱਕ ਹੋ ਗਏ, ਕਿਉਂਕਿ ਜਿੱਡੀ ਵੱਡੀ ਕੁਰਬਾਨੀ ਭਾਈ ਬੇਅੰਤ ਸਿੰਘ ਦੀ ਮੇਰੇ ਖਿਆਲ ਦੁਨੀਆ ਤੇ ਕਿਤੇ ਮਿਸਾਲ ਨਹੀਂ ਇਸ ਦੀ। ਹਾਂ, ਤੇ ਸਾਡਾ ਸਭ ਦਾ ਫਰਜ਼ ਹੈ, ਇਹ ਸਾਡੇ ਧੰਨ ਭਾਗ ਹੈ ਫਰੀਦਕੋਟ ਦੇ ਹਲਕੇ ਦੇ ਕਿ ਸਾਨੂੰ ਇੱਕ ਸਮਾਂ ਮਿਲਿਆ ਕਿ ਅਸੀਂ ਜਿਹੜਾ ਆਪਣੇ ਸ਼ਹੀਦਾਂ ਦਾ ਕਰਜ਼ਾ ਤਾਂ ਨਹੀਂ ਉਤਾਰ ਸਕਦੇ, ਪਰ ਥੋੜਾ ਬਹੁਤਾ ਵਿਆਜ ਅਸੀਂ ਜਿਹੜਾ ਅਦਾ ਕਰ ਸਕੀਏ। ਇਹ ਵਾਹਿਗੁਰੂ ਦੀ ਮਿਹਰ ਹੈ। ਸੋ ਵੱਡੇ ਪੱਧਰ ਤੇ ਹੁੰਗਾਰਾ ਮਿਲ ਰਿਹਾ ਹੈ ਸੋ ਵਾਹਿਗੁਰੂ ਮਿਹਰ ਕਰਨ ਕਿ ਅਸੀਂ ਵੱਡੀ ਲੀਡ ਨਾਲ ਜਿੱਤਾਂਗੇ।
ਜੀ। ਜੀ, ਕਿਸਾਨ ਆਗੂ ਵੀ ਸਾਡੇ ਨਾਲ ਨੇ, ਪੁੱਛਾਂਗੇ ਕਿ ਜਿਹੜਾ ਤੁਹਾਡਾ ਨਗਰ ਆ ਅੱਜ ਕੀ ਸਾਰੇ ਨਗਰ ਇੱਕ ਪਾਸੇ ਝੁਕ ਗਿਆ?
ਗਿਣਤੀ ਨਹੀਂ ਹੋ ਸਕਦੀ ਜੀ, ਇੰਨਾ ਨਗਰ ਚੁਰ ਗਿਆ, ਗਿਣਤੀ ਨਹੀਂ ਕਰ ਸਕਦੇ ਸੀ। ਗਿਣਤੀ ਕਰਕੇ ਤਾਂ ਫਿਰ ਇੱਥੋਂ ਜੋਗੇ ਰਹਿ ਜਾਂਗੇ।
ਅੱਛਾ।
ਜਿੱਤ ਪ੍ਰਾਪਤ ਆ, ਦੋ ਲੱਖ ਤੇ ਲੀਡ ਕਰਾਂਗੇ।
ਅੱਛਾ ਜੀ।
ਹਾਂਜੀ ਹਾਂਜੀ।
ਜਿਵੇਂ ਕਿ ਪਹਿਲੀਆਂ ਸਰਕਾਰਾਂ ਨਸ਼ੇ ਵੰਡਦੀਆਂ ਸੀ, ਪੈਸੇ ਵੰਡਦੀਆਂ ਸੀ, ਲਾਲਚ ਦਿੰਦੀਆਂ ਸੀ ਬੜਾ ਕੁਝ, ਤੁਹਾਡੇ ਪਿੰਡਾਂ ਦੇ ਵਿੱਚ ਆਹ ਕੁਝ ਬਣਾ ਦਾਂਗੇ, ਇੰਨੀਆਂ ਨੌਕਰੀਆਂ ਦੇ ਦਾਂਗੇ, ਉਹੋ ਜਿਹੇ ਲਾਲਚ ਤਾਂ ਨਹੀਂ ਦਿੱਤੇ ਜਾ ਰਹੇ ਦੂਜੀਆਂ ਸਰਕਾਰਾਂ ਵੱਲੋਂ ਹੁਣ ਕਿ ਜਿਹੜਾ ਤੁਸੀਂ ਸਰਬਜੀਤ ਖਾਲਸੇ ਦੇ ਨਾਲ ਵੋਟ ਨਾ ਪਾਓ?
ਨਹੀਂ ਨਹੀਂ, ਅਸੀਂ ਤਾਂ ਆਪ ਮਾਰੇ ਖੇਤਾਂ 'ਚੋਂ ਕੰਮ ਛੱਡ ਕੇ ਆਏ, ਪੈਰ ਸਾਡੇ ਲਿਬੜੇ ਐ, ਕਿਸੇ ਗੱਡੀਆਂ 'ਚੋਂ ਤੇਲ ਨਹੀਂ ਪਵਾਇਆ, ਕਿਸੇ ਨੇ ਕੋਈ ਫੰਡ ਨਹੀਂ ਲਿਆ ਗਾ, ਨਾ ਹੀ ਲੋੜ ਹੈ। ਇਹ ਤਾਂ ਕੌਮ ਖਾਤਰ ਆਏ ਆ। ਜਿਨ੍ਹਾਂ ਨੇ ਪੱਗ ਬਚਾਈ ਹੈ ਉਹਨਾਂ ਨੂੰ ਵੋਟਾਂ ਪਾਉਣੀਆਂ ਸੀ, ਇਹਨਾਂ ਨੂੰ ਵੀ ਪਾ ਕੇ ਵੇਖ ਲਈਆਂ। ਇਹ ਤਾਂ ਆਂਦੇ ਹੁਣ ਮੰਡੀਰ ਰਲੀ ਹੈ ਇਹਨਾਂ ਨਾਲ, ਤੇ ਜਦੋਂ ਝਾੜੂ ਨੂੰ ਵੋਟਾਂ ਪਾਈਆਂ ਉਦੋਂ ਉਦੋਂ ਮੰਡੀਰ ਸੀਗੀ ਇਹ, ਹੁਣ ਇਹ ਮੰਡੀਰ ਹੋ ਗਈ ਹੈ। ਇਹ ਸੱਚ ਤੇ ਖੜੇ ਆ ਤੇ ਕੌਮ ਖੜੀ ਆ ਨਾਲ ਇਹਨਾਂ ਦੇ, ਸਰ ਫੱਟੇ ਚੱਕ ਦਿਆਂਗੇ
ਜੀ। ਜਿਵੇਂ ਕਹਿੰਦੇ ਕਿ ਨਵਾਂ ਮੁੰਡਾ ਕੀ ਕਰੂਗਾ ਇਹ?
ਮੁੰਡੇ ਨਵੇਂ ਜੀ ਬਹੁਤ ਕੁਝ ਕਰ ਸਕਦੇ ਆ ਜੀ। ਪਿਛਲੀ ਵਾਰ ਜਦੋਂ ਝਾੜੂ ਦੀ ਸਰਕਾਰ ਆਈ ਉਦੋਂ ਵੀ ਨਵੇਂ ਮੁੰਡੇ ਨਾਲ ਜੁੜੇ ਸੀਗੇ ਜੀ।
ਅੱਛਾ।
ਫੇਰ ਹੀ ਸਰਕਾਰ ਬਣੀ ਆ।
ਅੱਛਾ।
ਪਰ ਹੁਣ ਜਿਹੜੀ ਇਹ ਸੱਚ ਦੀ ਲੜਾਈ ਹੈ ਜੀ, ਸੱਚ ਦੀ ਲੜਾਈ ਅਸੀਂ ਜਿੱਤ ਪ੍ਰਾਪਤ ਕਰਾਂਗੇ ਜੀ।
ਜੀ, ਜੀ, ਇਹ ਮਾਨ ਸਾਹਿਬ ਵੀ ਕਹਿੰਦਾ ਹੁੰਦਾ ਸੀ ਲੋਕ ਵੱਡੇ ਹੁੰਦੇ ਆ, ਸਰਕਾਰਾਂ ਕਦੇ ਨਹੀਂ ਵੱਡੀਆਂ, ਲੋਕਤੰਤਰ ਹੈ, ਜਿਹੜੇ ਪਾਸੇ ਲੋਕ ਇਕੱਠੇ ਹੋ ਜਾਣ ਪਲਟਾ ਮਾਰ ਦਿੰਦੇ ਆ ਫਿਰ।
ਬਿਲਕੁਲ ਸਹੀ ਹੈ ਜੀ।
ਅਸੀਂ ਸੂਰਪੁਰ ਦੀ ਸੰਗਤ ਇੱਥੇ ਪਹੁੰਚੇ ਹਾਂ, ਬਹੁਤ ਵੱਡਾ ਇਕੱਠ ਹੈ। ਭਾਈ ਬੇਅੰਤ ਸਿੰਘ ਦੀ ਸ਼ਹੀਦੀ ਨੂੰ ਅਸੀਂ ਸਮਰਪਿਤ ਭਾਈ ਸਰਬਜੀਤ ਸਿੰਘ ਖਾਲਸਾ ਦੀ ਸਪੋਰਟ ਕਰਨ ਵਾਸਤੇ ਇੱਥੇ ਪਹੁੰਚੇ ਹਾਂ ਔਰ ਜੋਸ਼ ਨਾਲ ਚੱਲਾਂਗੇ ਪੂਰੇ ਨਾਲ ਔਰ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰਾਂਗੇ ਅਸੀਂ। ਹਾਂਜੀ, ਬਹੁਤ ਵਧੀਆ ਰਿਸਪੌਂਸ ਮਿਲ ਰਿਹਾ। ਹਰ ਪਿੰਡ ਦੇ ਵਿੱਚ ਅਸੀਂ ਤਕਰੀਬਨ ਡੋਰ ਟੂ ਡੋਰ ਹਰ ਘਰ ਦੇ ਵਿੱਚ ਗਏ ਹਾਂ। ਲੋਕਾਂ ਦਾ ਕਹਿਣਾ ਇਹੀ ਹੈ ਕਿ ਜਿਹੜੀ ਸਰਕਾਰ ਬਣਾਈ ਸੀ ਉਹਨਾਂ ਨੇ ਸਾਡਾ ਕੁਝ ਨਹੀਂ ਕੀਤਾ, ਜੋ ਕਿ ਸਾਨੂੰ ਰਾਸ਼ਨ ਮਿਲਦਾ ਸੀ ਕੋਈ ਥੋੜਾ ਬਹੁਤਾ, ਉਹ ਵੀ ਇਹਨਾਂ ਨੇ ਕਾਰਡ ਸਾਡੇ ਕੱਟ ਦਿੱਤੇ। ਪਰ ਬਹੁਤ ਜੋਸ਼ ਆ ਲੋਕਾਂ ਦੇ ਵਿੱਚ, ਉਹ ਕਹਿੰਦੇ ਅਸੀਂ ਸਰਬਜੀਤ ਸਿੰਘ ਖਾਲਸਾ ਨੂੰ ਵੋਟ ਪਾ ਕੇ ਵੱਡੀ ਜਿੱਤ ਪ੍ਰਾਪਤ ਕਰਕੇ ਲੋਕ ਸਭਾ 'ਚ ਭੇਜਾਂਗੇ।
ਅੱਜ ਜਿਹੜਾ ਕਾਫਲਾ ਤੁਹਾਡਾ ਕਿੰਨੇ ਪਿੰਡਾਂ ਵਿੱਚ ਜਾਊਗਾ ਜੀ?
ਤੇਈ ਪਿੰਡਾਂ ਤੇਈ ਪਿੰਡਾਂ ਦੇ ਵਿੱਚ ਜਾਏਗਾ ਜੀ। ਕਾਫਲਾ ਬਹੁਤ ਵੱਡਾ ਹੈ, ਬਹੁਤ ਵੱਡਾ ਹਜੂਮ ਹੈ, ਬੜਾ ਇਕੱਠ ਹੈ ਸਾਡੇ ਪਿੰਡ ਰਾਮਿਆਂ ਨੇ, ਬੜੇ ਨੌਜਵਾਨਾਂ ਦੇ ਵਿੱਚ ਉਤਸ਼ਾਹ ਹੈ। ਕਿਸੇ ਕੋਈ ਮੰਗ ਨਹੀਂ ਸਾਡੀ, ਅਸੀਂ ਸਰਦਾਰ ਸਰਬਜੀਤ ਸਿੰਘ ਨੂੰ ਚੰਗੀ ਵੱਡੀ ਲੀਡ ਤੇ ਜਿੱਤ ਦੇਣ ਦੇ ਚਾਹਵਾਨ ਹੈ ਵੀ ਵੱਧ ਤੋਂ ਵੱਧ ਉਹਨੂੰ ਜਿੱਤ ਪ੍ਰਾਪਤ ਹੋਵੇ। ਬੜੇ ਲੋਕਾਂ ਦੇ ਵਿੱਚ ਉਤਸ਼ਾਹ, ਸਾਨੂੰ ਇਹ ਆ ਵੀ ਮਸ਼ੀਨਾਂ ਹੈਂਗ ਕਰ ਦੇਣਗੇ ਲੋਕ ਉਸ ਬਟਨ ਦੀਆਂ। ਹਾਂ, ਇੰਨਾ ਉਹ ਬਟਨ ਦਬਾਉਣਾ ਕਿਸਾਨ ਤੇ ਗੰਨੇ ਵਾਲਾ
ਜੀ। ਜੇ ਗੱਲ ਕਰੀਏ ਅੱਗੇ ਸੰਗਰੂਰ ਤੇ ਨਜ਼ਰਾਂ ਹੁੰਦੀਆਂ ਸੀ ਲੋਕਾਂ ਦੀਆਂ, ਜਾਣੀ ਕਿ ਅੱਜ ਫਰੀਦਕੋਟ ਜਾਣੀ ਕਿ ਜ਼ਿਲ੍ਹੇ ਤੇ ਪੂਰੇ ਵਰਲਡ ਦੀਆਂ ਨਜ਼ਰਾਂ ਨੇ, ਜਾਣੀ ਕਿ ਅੱਜ ਫਰੀਦਕੋਟ ਦੀ ਜਿਹੜੀ ਸੀਟ ਹੈ ਇੱਕ ਹੌਟ ਸੀਟ ਬਣ ਚੁੱਕੀ ਹੈ।
ਹਾਂਜੀ, ਬਣ ਚੁੱਕੀ ਹੈ ਜੀ, ਫਰੀਦਕੋਟ ਹੌਟ ਸੀਟ ਬਣ ਚੁੱਕੀ ਹੈ। ਪੂਰੇ ਜੋਸ਼ ਨਾਲ ਵਰਕਰ ਸਾਰੇ ਨਾਲ ਹੈ, ਕਿਸੇ ਨੇ ਕੋਈ ਪੈਸਾ ਨਹੀਂ ਲਿਆ ਗਾ, ਆਪਦੇ ਉਤਸ਼ਾਹ ਨਾਲ ਆਏ ਆ, ਕਿਸੇ ਨੇ ਗੱਡੀਆਂ 'ਚ ਕੋਈ ਤੇਲ ਨਹੀਂ ਪਵਾਇਆ ਤੇ ਇਹ ਤਾਂ ਜਿੱਤ ਯਕੀਨੀ ਹੈ। ਇਕੱਠ ਤੋਂ ਹੀ ਪਤਾ ਲੱਗਦਾ, ਹਜੂਮ ਤੋਂ ਪਤਾ ਲੱਗਦਾ।
ਜਿਹਦੇ ਘਰ ਤੋਂ ਘਰ ਜਾਂਦੇ ਸੀਗੇ ਜੀ, ਜਿਹਨੂੰ ਅਸੀਂ ਦੱਸਦੇ ਸਰਬਜੀਤ ਸਿੰਘ ਨੂੰ ਵੋਟ ਪਾਉਣੀ ਹੈ, ਉਹ ਕਹਿੰਦੇ ਵੋਟ ਵੋਟ ਦੀ ਗੱਲ ਪਾਸੇ ਰੱਖੋ, ਪਹਿਲਾਂ ਚਾਹ ਪਾਣੀ ਦੱਸੋ ਕੀ ਛਕਣਾ ਕੀ ਹੈ, ਠੰਡਾ ਦਿੱਤਾ ਰੋਟੀ ਪਾਣੀ ਛਕੋ, ਵੋਟਾਂ ਦਾ ਅਸੀਂ ਪਾਉਣੀਆਂ ਹੀ ਪਾਉਣੀਆਂ ਜੀ। ਇੰਨਾ ਰਿਸਪਾਂਸ ਮਿਲਿਆ ਸੀ ਡੋਰ ਟੂ ਡੋਰ ਜੀ। ਹਾਂਜੀ,
ਇੱਥੇ ਤਾਂ ਇਹ ਵੀ ਕਿਹਾ ਜਾ ਰਿਹਾ ਕਿ ਸਰਬਜੀਤ ਸਿੰਘ ਖਾਲਸਾ ਨੂੰ ਕੁਝ ਜਾਣਦੇ ਨਹੀਂ ਸੀ, ਇਹਦਾ ਅਟ ਏ ਟਾਈਮ ਹੀ ਪਤਾ ਲੱਗਾ, ਥੋੜੇ ਕੁ ਦਿਨਾਂ ਵਿੱਚ ਹਵਾ ਬਣੀ ਹੈ ਕਿ ਸਰਬਜੀਤ ਸਿੰਘ ਖਾਲਸਾ ਕੌਣ ਹੈ।
ਦੇਖੋ, ਮੈਂ ਸਮਝਦਾ ਜਿਸ ਤੱਕ ਗੱਲ ਜਾਣਨ ਦੀ ਹੈ, ਕਿਉਂਕਿ ਜਿਨ੍ਹਾਂ ਲੋਕਾਂ ਨੇ ਇਤਿਹਾਸ ਪੜ੍ਹਿਆ ਉਹ ਤਾਂ ਜਾਣਦੇ ਆ, ਜਿਹੜੇ ਅਨਪੜ੍ਹ ਲੋਕ ਹੈ ਸਿਆਸੀ ਵੱਖ-ਵੱਖ ਜਿਹੜੀਆਂ ਦਿੱਲੀ ਦੀਆਂ ਮੈਂ ਕਹਿੰਦਾ ਰਿਮੋਟ ਤੇ ਚੱਲਣ ਵਾਲੀਆਂ ਪਾਰਟੀਆਂ ਉਹ ਨਹੀਂ ਜਾਣਦੇ, ਜਿਹੜੇ ਅੰਨੇ ਭਗਤ ਹੈ ਜਿਹੜੇ ਅੱਜ ਵੀ ਉਦਾਹਰਨ ਦੇ ਰਹੇ ਜੀ ਇਹ ਧਰਮ ਦੇ ਨਾਂ ਤੇ ਚੋਣਾਂ ਲੜਦੇ ਆ ਫਲਾਨਾ, ਕਿਉਂਕਿ ਦੇਖੋ ਜਿਹਨਾਂ ਨੇ ਬਹਾਨੇ ਲਾਉਣਾ ਸੌ ਬਹਾਨੇ ਲਾਉਣਗੇ, ਤੇ ਜਿਹੜੇ ਪੜ੍ਹੇ ਜਿਹਨਾਂ ਇਤਿਹਾਸ ਬਾਰੇ ਜਾਣੂ ਆ ਉਹ ਜਾਣਦੇ ਆ, ਬੱਚਾ ਬੱਚੀ ਜਾਣਦਾ।
ਪਹਿਲਾਂ ਲੋਕ ਕੁਛ ਸਾਡੇ ਅਨਪੜ੍ਹ ਸੀ ਜਾਂ ਗਿਆਨ ਨਹੀਂ ਸੀ, ਹੁਣ ਸੋਸ਼ਲ ਮੀਡੀਆ ਆ ਗਿਆ, ਜਾਣੀ ਕਿ ਹਰੇਕ ਤਰ੍ਹਾਂ ਦੀ ਜਾਣਕਾਰੀ ਮਿੰਟੋ ਮਿੰਟ ਹੀ ਜਾਣੀ ਕਿ ਮੋਬਾਈਲ ਤੇ ਮਿਲ ਜਾਂਦੀ ਆ, ਹਰੇਕ ਬੰਦੇ ਦੇ ਹਰੇਕ ਬੀਬੀ ਦੇ ਹੱਥ ਦੇ ਵਿੱਚ ਮੋਬਾਈਲ ਆ। ਜੇਕਰ ਇਸ ਤਰ੍ਹਾਂ ਨੌਜਵਾਨਾਂ ਦਾ ਉਤਸ਼ਾਹ ਵਧੇ ਕਿ ਜਿਹੜਾ ਨਸ਼ਾ ਸਾਡੇ ਘੁਣ ਵਾਂਗੂ ਖਾ ਗਿਆ ਨੌਜਵਾਨੀ ਨੂੰ, ਕੀ ਉਹ ਵੀ ਘਟ ਸਕਦਾ?
ਦੇਖੋ ਜੀ, ਨਸ਼ੇ ਦੀ ਜਿਹੜੀ ਗੱਲ ਨਾ ਮੈਂ ਇੱਕ ਸਮਝਦਾ ਕਿ ਅਸੀਂ ਲੋਕ, ਹੋ ਸਕਦਾ ਕਿਸੇ ਨੂੰ ਬੁਰਾ ਲੱਗੇ, ਅਸੀਂ ਲੋਕ ਦੂਜੇ ਨੂੰ ਦੋਸ਼ ਦਿੰਦੇ ਹਾਂ, ਮੈਂ ਨਸ਼ਾ ਨਹੀਂ ਕਰਦਾ, ਇਹ ਸੋਢੀ ਸਾਹਿਬ ਨਹੀਂ ਬਹੁਤ ਨਹੀਂ ਕਰਦੇ, ਨਸ਼ਾ ਕਿਸੇ ਦੇ ਘਰੇ ਨਹੀਂ ਸਿੱਟ ਕੇ ਜਾਂਦਾ ਕੋਈ। ਅਸੀਂ ਕੀ ਕਰ, ਜਦੋਂ ਕੋਈ ਬੱਚਾ ਨਸ਼ੇ 'ਚ ਪੈਂਦਾ ਸੀ ਨਾ, ਬੱਚੇ ਦੀ ਸਪੋਰਟ ਕਰਦੇ ਹਾਂ, ਸਾਡਾ ਨਹੀਂ ਐਂ ਕਰਦਾ। ਜਿਹੜਾ ਨਸ਼ਾ ਕਰਦਾ ਡਾਂਗ ਫੇਰੀ ਹੋਵੇ ਪਰਿਵਾਰ ਵੱਲੋਂ, ਤੇ ਬਾਈ ਸਰਕਾਰਾਂ ਤਾਂ ਜਿਨ੍ਹਾਂ ਦਾ ਕਰੋੜਾਂ ਦਾ ਕਾਰੋਬਾਰ ਹੈ, ਉਹ ਨਸ਼ਾ ਬੰਦ ਨਹੀਂ ਕਰਨਗੇ। ਨਾ ਨਸ਼ਾ ਬੰਦ ਹੋਵੇ ਜਿੰਨਾ ਸਮਾਂ ਸੀ, ਹਰ ਬੰਦਾ ਆਪਣੀ ਜ਼ਿੰਮੇਵਾਰੀ ਨਹੀਂ ਸਮਝਦਾਗਾ। ਅਸੀਂ ਸਪੋਰਟ ਕਰਾਂਗੇ ਬੱਚਿਆਂ ਦੀ ਤਾਂ ਉਹ ਹੋਊਗਾ ਹੀ ਕਿਤੇ ਨਾ ਕਿਤੇ।
ਸਰਬਜੀਤ ਸਿੰਘ ਖਾਲਸਾ ਜਿੱਤ ਕੇ ਜਾਂਦੇ ਤੇ ਉਹਨਾਂ ਕੋਲੋਂ ਤੁਸੀਂ ਕਿਹੋ ਜਿਹੀ ਉਮੀਦ ਰੱਖਦੇ ਹੋ ਜੇ ਜਿੱਤ ਕੇ ਜਾਂਦੇ ਹੋ?
ਅਸੀਂ ਤਾਂ ਜੀ ਉਮੀਦ ਇਹੀ ਕਰਦੇ ਹਾਂ ਵੀ ਜੋ ਸਾਡੇ ਧਰਮ ਦੀ ਗੱਲ ਕਰਨਗੇ ਪਾਰਲੀਮੈਂਟ ਵਿੱਚ, ਸਾਡੇ ਜਾਂ ਪਾਰਲੀਮੈਂਟ ਵਿੱਚ ਬੈਠਣ ਵਾਲਾ ਸਾਡੇ ਸਿੱਖ ਕੌਮ ਦੀ ਗੱਲ ਕਰਨ ਵਾਲਾ ਅੱਜ ਤੱਕ ਕੋਈ ਬੰਦਾ ਨਹੀਂ, ਪਰ ਇਹਦੇ ਨਾਮ ਤੇ ਵੋਟਾਂ ਬਹੁਤ ਮੰਗਦੇ ਆ। ਹੋਰ ਪਾਰਟੀਆਂ ਜਿਹੜੀਆਂ ਰਵਾਇਤੀ ਪਾਰਟੀਆਂ ਸੀ, ਪੰਥਕ ਪਾਰਟੀਆਂ ਕਹਿ ਕਹਿ ਕੇ ਆਪਣੇ ਵੋਟਾਂ ਮੰਗ ਰਹੇ ਆ ਤੇ ਜਵਾਨੀ ਨੂੰ ਨਸ਼ਿਆਂ ਵਿੱਚ ਧੱਕ ਰਹੇ ਆ। ਸਾਨੂੰ ਆਸ ਆ ਵੀ ਭਾਈ ਸਰਬਜੀਤ ਸਿੰਘ ਖਾਲਸਾ, ਜੇ ਅਸੀਂ ਬਹੁਮਤ ਵੋਟ ਦੇ ਕੇ ਉਹਨਾਂ ਨੂੰ ਜਿਤਾਉਂਦੇ ਹਾਂ, ਪਾਰਲੀਮੈਂਟ ਵਿੱਚ ਭੇਜਦੇ ਹਾਂ, ਤਾਂ ਸਾਡੀ ਕੌਮ, ਧਰਮ ਤੇ ਪੰਜਾਬ, ਪੰਜਾਬੀਅਤ ਤੇ ਜਵਾਨੀ ਦੀ ਗੱਲ ਕਰਨਗੇ।
ਜੇ ਗੱਲ ਕਰੀਏ ਪਾਰਲੀਮੈਂਟ 'ਚ, ਪਾਰਲੀਮੈਂਟ 'ਚ ਸਿੱਖ ਚਿਹਰੇ ਸਾਡੇ ਲਗਾਤਾਰ ਇਦੋਂ ਪਹਿਲਾਂ ਵੀ ਗਏ ਆ ਕਾਫੀ, ਕੀ ਉਹਨਾਂ ਨੇ ਪਹਿਲਾਂ ਆਵਾਜ਼ ਚੁੱਕੀ ਨਹੀਂ ਕਿਸੇ ਨੇ?
ਬਈ ਜੀ ਸਾਰੇ ਸਵਾਰਥੀ ਆਪਣੇ ਆਪਣੇ ਸਵਾਰਥ ਵਾਸਤੇ ਜਾਂਦੇ ਆ, ਪਰ ਸਾਡਾ ਇਹ ਧਰਮ ਆ ਵੀ ਅਸੀਂ ਭਾਈ ਸਰਬਜੀਤ ਸਿੰਘ ਖਾਲਸਾ ਜੀ ਨੂੰ ਆ ਬਹੁਮਤ ਨਾਲ ਵੋਟਾਂ ਦੇ ਕੇ ਆਪਣੇ ਹਲਕੇ ਵਿੱਚੋਂ, ਜਿਵੇਂ ਬਾਈ ਜੀ ਨੇ ਕਿਹਾ ਵੀ ਅਸੀਂ ਮਸ਼ੀਨ ਜਾਮ ਕਰਕੇ ਭੇਜਾਂਗੇ, ਪਰ ਜੋ ਵੀ ਇਹ ਕੋਈ ਸਵਾਰਥ ਵਾਸਤੇ ਨਹੀਂ, ਇਹ ਧਰਮ ਦੀ ਲੜਾਈ ਆ ਤੇ ਭਾਈ ਸਰਬਜੀਤ ਸਿੰਘ ਜੀ ਸ਼ਹੀਦਾਂ ਦਾ ਪਰਿਵਾਰ ਆ, ਸਾਡਾ ਫਰਜ਼ ਬਣਦਾ ਵੀ ਅਸੀਂ ਇਹਨਾਂ ਨਾਲ ਖੜੀਏ। ਤੇ ਬਾਕੀ ਜੋ ਵੀ ਸਿੱਖ ਚਿਹਰੇ ਤਾਂ ਬਹੁਤ ਆ ਗਏ, ਹਰ ਇੱਕ ਆਪਣੇ ਆਪ ਨੂੰ ਸਿੱਖ ਕਹਿ ਕੇ ਜਾਂਦਾ, ਪਰ ਉਹ ਸਾਡੀ ਕੋਈ ਕੌਮ ਦੀ ਜਾਂ ਧਰਮ ਦੀ ਗੱਲ ਨਹੀਂ ਕਰ ਰਿਹਾ।
ਜੀ, ਜਦੋਂ ਇਲੈਕਸ਼ਨ ਆਉਂਦੇ ਆ ਉਦੋਂ ਬੰਦੀ ਸਿੰਘਾਂ ਦੀ ਗੱਲ ਚੱਲਦੀ ਆ, ਉਦੋਂ ਪਹਿਲਾਂ ਕੋਈ ਬੰਦੀ ਸਿੰਘਾਂ ਦੀ ਗੱਲ ਨਹੀਂ ਚੱਲਦੀ। ਜਾ ਵੜਦੇ ਆ ਉੱਥੇ ਜਾ ਕੇ ਫਿਰ ਸੌਂ ਜਾਂਦੇ ਆ, ਬੰਦੀ ਸਿੰਘਾਂ ਦੀ ਗੱਲ ਉੱਥੇ ਦੇ ਉੱਥੇ ਫੇਰ ਰਹਿ ਜਾਂਦੀ ਆ। ਇਲੈਕਸ਼ਨ ਆਉਂਦੇ ਆ ਉਦੋਂ ਹੀ ਗੱਲ ਚੱਲਦੀ ਆ ਬੰਦੀ ਸਿੰਘਾਂ ਦੀ।
ਦੇਖੋ, ਜਿਹੜੀਆਂ ਸਰਕਾਰਾਂ ਨਾ, ਇਹ ਕਾਫੀ ਸਾਰੇ ਮਸਲੇ ਆਪ ਪਹਿਲਾਂ ਉਠਾਉਂਦੀਆਂ, ਉਹਨੂੰ ਉਲਝਾਇਆ ਜਾਂਦਾ, ਬਾਅਦ ਚ ਚੋਣਾਂ ਵੇਲੇ ਉਹਨਾਂ ਮਸਲਿਆਂ ਨੂੰ ਵਰਤਿਆ ਜਾਂਦਾ। ਮੈਂ ਪਿੱਛੇ ਜੇ ਬੇਨਤੀ ਕੀਤੀ ਸੀ ਵੀ ਜਿਸ ਤਰ੍ਹਾਂ ਭਾਈ ਖਾਲਸਾ ਜੀ ਫਰੀਦਕੋਟ ਤੋਂ ਲੜ ਰਹੇ ਹੈ, ਭਾਈ ਅੰਮ੍ਰਿਤਪਾਲ ਜੀ ਲੜ ਰਹੇ ਹੈ ਖਡੂਰ ਸਾਹਿਬ ਤੋਂ, ਜੇ ਆਪਾਂ ਇਸ ਤੋਂ ਪਹਿਲਾਂ ਜਿੰਨੇ ਇਲੈਕਸ਼ਨ ਹੋਏ ਐਮਪੀ ਦੇ, ਸਾਰੇ ਜਿੰਨੇ ਬੰਦੀ ਸਿੰਘ ਆ, ਹਰ ਸੀਟ ਤੋਂ ਬੰਦੀ ਸਿੰਘ ਉੱਥੇ ਆਪਾਂ ਖੜਾਏ ਹੁੰਦੇ ਤਾਂ ਮੇਰਾ ਖਿਆਲ ਹੈ ਵੀ ਸਾਰੇ ਬੰਦੀ ਸਿੰਘ ਅੱਜ ਨੂੰ ਬਾਹਰ ਹੋਣੇ ਸੀ। ਪਰ ਜਿਵੇਂ ਕਹਿੰਦੇ ਵੀ ਸਿੱਖ ਚਿਹਰੇ, ਆਪ ਜੀ ਨੇ ਕਿਹਾ ਵੀ ਸਿੱਖ ਚਿਹਰੇ ਪਹਿਲਾਂ ਵੀ ਬੈਠੇ ਆ। ਦੇਖੋ, ਸਿੱਖ ਕੋਈ ਸਰੂਪ ਦਾ ਨਾਂ ਨਹੀਂ, ਮੈਂ ਕਹਿੰਦਾ ਸਿੱਖ ਇੱਕ ਭਾਵਨਾ ਹੈ। ਦੀਪ ਸਿੱਧੂ ਪੂਰਾ ਸਿੱਖ ਨਹੀਂ ਸੀ, ਪਰ ਜੋ ਉਹ ਜਗਾ ਗਿਆ, ਉਹ ਅੱਜ ਤੱਕ ਆ ਸਾਰਾ ਜਿਹੜਾ ਹਜੂਮ ਹੈ, ਸੰਗਤ ਹੈ, ਉਹ ਮੈਂ ਕਹਿੰਦਾ ਬਹੁਤ ਵੱਡੀ ਦੇਣ ਉਹਨਾਂ ਦੀ। ਸਿੱਖ ਜਿਵੇਂ ਹੈ, ਪਹਿਲਾਂ ਮਨੁੱਖ, ਫਿਰ ਸਿੱਖ ਤੇ ਫਿਰ ਸਿੰਘ। ਸਿੱਖੀ ਇੱਕ ਸੋਚ ਹੈ। ਜੇ ਸੋਚ ਨਹੀਂ ਬਾਈ, ਜਿੰਨੇ ਮਰਜ਼ੀ ਵੱਡੇ, ਮਾਫ ਕਰਿਓ, ਸਰੂਪ ਹੋਣ, ਗਾਤਰਿਆਂ ਵਾਲੇ ਬਥੇਰੇ ਜਿਹੜੇ ਹੱਥ ਖੜੇ ਕਰਕੇ ਉੱਤੋਂ ਭੱਜੇ ਸੀਗੇ। ਇੱਕ ਸੋਚ ਹੈ। ਜਿਹੜਾ ਸੋਸ਼ਲ ਮੀਡੀਆ ਹੈ, ਜਿਹੜਾ ਇਤਿਹਾਸ ਸਾਨੂੰ ਪੰਜਾਹ ਸਾਲ ਦੇ ਵਿੱਚ ਦੀ ਪਤਾ ਲੱਗਣਾ ਸੀ, ਉਹ ਤਿੰਨ ਚਾਰ ਸਾਲਾਂ ਵਿੱਚ ਇੰਨੀ ਕੁ ਜਾਗਰੂਕਤਾ ਆ ਗਈ ਹੈ। ਜਿਹੜੇ ਗਦਾਰ ਸੀ ਕੋਈ ਕੌਮਾਂ ਦੇ, ਜਿਨ੍ਹਾਂ ਨੂੰ ਪਿੱਛੇ ਆਪਾਂ ਦੇਖਦੇ ਫਲਾਣੇ ਰੋਟੀ ਕੀਤੀ ਅਡਵਾਇਰ ਨੂੰ ਧਮਕਾਓ ਜੋ ਵੀ ਹੈ, ਉਹ ਸਾਰਾ ਸਾਹਮਣੇ ਆ ਗਿਆ। ਸੋਸ਼ਲ ਮੀਡੀਆ ਬਹੁਤ ਵਧੀਆ ਪਲੇਟਫਾਰਮ ਹੈ, ਵਰਤੋਂ ਇਹਦੀ ਕਿਵੇਂ ਕਰਨੀ ਹੈ ਉਹ ਆਪਣੇ ਨਿਰਭਰ ਹੈ।
ਲੋਕ ਕਹਿੰਦੇ ਆ ਸਰਕਾਰਾਂ ਤਾਂ ਜਿਹੜੇ ਬੰਦੀ ਸਿੰਘਾਂ ਨੂੰ ਨਹੀਂ ਕਢਾ ਸਕੀਆਂ, ਜੇ ਅਸੀਂ ਇਸ ਤਰ੍ਹਾਂ ਦੇ ਉਪਰਾਲੇ ਕਰੀਏ, ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਹੁਣ ਜੇਲ੍ਹ ਦੇ ਵਿੱਚ ਆ, ਉਹਨਾਂ ਨੂੰ ਜਾਣੀ ਕਿ ਹੁਣ ਇਲੈਕਸ਼ਨਾਂ ਦੇ ਵਿੱਚ ਖੜਾ ਕੀਤਾ, ਜਾਣੀ ਕਿ ਉਹ ਜਿੱਤਦੇ ਆ ਤੇ ਬਾਹਰ ਵੀ ਆ ਸਕਦੇ ਆ। ਜੇ ਇੱਕ ਸਾਲ ਪੰਜ ਸਾਲ ਤੋਂ ਅਸੀਂ ਇੱਕ ਬੰਦੀ ਸਿੰਘ ਛੁਡਾਉਣਾ ਹੋਵੇ, ਸ਼ਾਇਦ ਹੁਣ ਨੂੰ ਸਾਰੇ ਛੁੱਟ ਜਾਣੇ ਸੀ, ਜੇ ਇਹੋ ਜਿਹਾ ਉਪਰਾਲਾ ਕਰ ਗਏ। ਹੁਣ ਸਿੱਖ ਸੰਗਤਾਂ ਕਹਿੰਦੀਆਂ ਸਰਕਾਰਾਂ ਨੇ ਇਹ ਉਪਰਾਲੇ ਤਾਂ ਨਹੀਂ ਕਰੇ, ਅਸੀਂ ਸਾਰੇ ਰਲ ਕੇ ਉਪਰਾਲਾ ਕਰਾਂਗੇ। ਕਿਵੇਂ ਲੱਗਦਾ ਇਸ ਨੂੰ?
ਬਿਲਕੁਲ ਸਹੀ ਹੈ ਜੀ, ਜੇ ਅਸੀਂ ਇਕਜੁੱਟ ਹੋ ਜਾਈਏ ਸਾਰੇ ਤੇ ਬੰਦੀ ਸਿੰਘ ਤਾਂ ਕੁਝ ਹੀ ਦਿਨਾਂ ਦੇ ਵਿੱਚ ਬਾਹਰ ਆ ਜਾਣਗੇ, ਕਿਉਂਕਿ ਉਹਨਾਂ ਦੇ ਉੱਤੇ ਕੋਈ ਕੇਸ ਨਹੀਂ, ਧੱਕੇਸ਼ਾਹੀ ਨਾਲ ਉਹਨਾਂ ਨੂੰ ਅੰਦਰ ਰੱਖਿਆ ਜਾਂਦਾ। ਜੇਕਰ ਉਹਨਾਂ ਦੇ ਉੱਤੇ ਕੇਸ ਹੁੰਦਾ ਤਾਂ ਉਹਨਾਂ ਨੂੰ ਹੁਣ ਨੂੰ ਸਜ਼ਾਵਾਂ ਹੋ ਜਾਣੀਆਂ ਸੀ। ਸਜ਼ਾਵਾਂ ਪੂਰੀਆਂ ਹੋਣ ਤੋਂ ਹੋਣ ਦੇ ਬਾਵਜੂਦ ਵੀ ਉਹ ਜੇਲ੍ਹਾਂ ਦੇ ਵਿੱਚ ਆ। ਬਿਲਕੁਲ ਸਿੱਖ ਧਰਮ ਨਾਲ ਧੱਕਾ ਕੀਤਾ ਜਾਂਦਾ, ਧੱਕਾ ਕਰ ਰਹੇ ਆ। ਤਾਂ ਜੇਕਰ ਅਸੀਂ ਅੱਜ ਜਿਵੇਂ ਇਕੱਠ ਕੀਤਾ, ਇਕੱਠੇ ਹੋਏ ਆ ਭਾਈ ਸਰਬਜੀਤ ਸਿੰਘ ਦੇ ਮਗਰ, ਜੇਕਰ ਅਸੀਂ ਸਾਰੇ ਸਿੱਖ ਇਕੱਠੇ ਹੋਈਏ ਤਾਂ ਬੰਦੀ ਸਿੰਘਾਂ ਨੂੰ ਇਹ ਇੱਕ ਦਿਨ ਵੀ ਅੰਦਰ ਨਹੀਂ ਰੱਖ ਸਕਦੇ।